ਉਹ ਜਾਂਦੀ ਵੀ ਟ੍ਰੈਫਿਕ ਪਹਿਲਾਂ ਉਧਰ ਦੀ।
ਸਰ, ਇੱਕ ਪਾਸੇ ਸਰਕਾਰ ਫ੍ਰੀ ਬਿਜਲੀ ਦੇ ਰਹੀ ਹੈ, ਦੂਜੇ ਪਾਸੇ ਨਾ ਮਾਤਰ ਬਿਜਲੀ ਆ ਰਹੀ ਹੈ, ਕੀ ਕੀ ਕਹੋਗੇ?
ਸਰ, ਮੇਰਾ ਕਹਿਣਾ ਇਹ ਹੈ, ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ, ਸਾਨੂੰ ਫ੍ਰੀ ਨਾ ਦਿਓ, ਸਾਨੂੰ ਕਮ ਸੇ ਕਮ 24 ਘੰਟੇ ਨਹੀਂ, 20 ਘੰਟੇ ਤਾਂ ਬਿਜਲੀ ਦੇ ਦਿਓ। ਅਸੀਂ ਬਿੱਲ ਭਰਦੇ ਆ, ਅਸੀਂ ਪਾਣੀ ਮੰਗਦੇ ਆ, ਪਾਣੀ ਸਾਡਾ ਹੱਕ ਹੈਗਾ, ਸਾਨੂੰ ਸਾਡਾ ਪਾਣੀ ਨਹੀਂ ਮਿਲ ਰਿਹਾ। ਅਸੀਂ ਬਿੱਲ ਭਰ ਕੇ ਸਾਨੂੰ ਬਿਜਲੀ ਨਹੀਂ ਮਿਲ ਰਹੀ। ਸਾਡੀ ਕਲੋਨੀ ਦੀਆਂ ਨਲਾਇਕੀਆਂ ਨੇ, ਸਾਡੇ ਕੋਲੋਨਾਈਜ਼ਰ ਦੀਆਂ ਨਲਾਇਕੀਆਂ ਨੇ, ਸਾਡੇ ਬਿਜਲੀ ਡਿਪਾਰਟਮੈਂਟ ਦੀਆਂ ਨਲਾਇਕੀਆਂ ਨੇ, ਜਿਹੜੀ ਸਾਡੀ ਜਨਤਾ ਅਸੀਂ ਪਰੇਸ਼ਾਨ ਹੋ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਗੱਡੀਆਂ 'ਚ ਘੁੰਮਦੇ ਹਾਂ, ਅਸੀਂ ਆਪਣੇ ਘਰ ਦੇ ਸਮਾਨ ਛੁਡਵਾ ਰਹੇ ਹਾਂ। ਅਸੀਂ ਕੀ ਗੁਨਾਹ ਕਰ ਲਿਆ? ਅਸੀਂ ਲੁਧਿਆਣੇ ਦੀ ਪੋਸ਼ ਕਲੋਨੀ 'ਚ ਰਹਿ ਰਹੇ ਹਾਂ ਔਰ ਸਭ ਤੋਂ ਨਿਕੰਮੀ ਕਲੋਨੀ ਬਣ ਚੁੱਕੀ ਹੈ, ਜੋ ਜਿੱਥੇ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ, ਜਿੱਥੇ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ। ਸਾਡਾ ਸਰਕਾਰ ਨੂੰ ਸਖਤ ਹਦਾਇਤ ਹੈ, ਕਲੋਨੀ ਦੇ ਮਾਲਕ ਅਮਿਤ ਗਰਗ, ਉਹਦੇ ਫਾਦਰ ਵਿਜੇ ਕੁਮਾਰ ਗਰਗ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਜਾਂ ਕਿ ਕਲੋਨੀ ਨੂੰ ਪੂਰੀਆਂ ਮਿਲਦੀਆਂ ਸਹੂਲਤਾਂ ਮਿਲਣ ਤੇ ਅਸੀਂ ਆਪਣੀ ਪਰੇਸ਼ਾਨੀ ਤੋਂ ਨਿਜਾਤ ਪਾਈਏ। ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕਰਦੇ ਹਾਂ, ਸਾਨੂੰ ਮਜਬੂਰ ਨਾ ਕਰੋ। ਅਸੀਂ ਰੋਡਾਂ ਵੀ ਕਰਾਂਗੇ, ਅਸੀਂ ਡੀਸੀ ਆਫਿਸ ਵੀ ਕਰਾਂਗੇ, ਸਾਨੂੰ ਜੋ ਕਰਨਾ ਪਿਆ ਅਸੀਂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਤਾੜਨਾ ਕਰਦੇ ਹਾਂ। ਸਾਨੂੰ ਐਮਐਲਏ ਸਾਹਿਬ ਸਿੱਧੂ ਸਾਹਿਬ ਆਏ ਸੀ, ਆਸ਼ਵਾਸਨ ਦੇ ਕਰ ਗਏ ਨੇ ਵੀ ਅਸੀਂ ਤੁਹਾਡੇ ਸਾਰੇ ਕੰਮ ਇੱਕ ਹਫ਼ਤੇ 'ਚ ਕਰਾਵਾਂਗੇ। ਅਗਰ ਸਾਡੇ ਕੰਮ ਇੱਕ ਹਫ਼ਤੇ 'ਚ ਨਾ ਹੋਏ, ਉਸ ਤੋਂ ਬਾਅਦ ਅਸੀਂ ਸਖਤ ਪਲਾਨ ਤਿਆਰ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ।
ਜਿਮਨੀ ਚੋਣਾਂ ਦਾ ਵੀ ਗੱਲ ਕਰ ਰਹੇ ਸੀਗੇ ਵੀ ਤੁਸੀਂ ਅਸੀਂ ਨਹੀਂ ਹੋਣ ਦੇਵਾਂਗੇ।
ਜਿਹੜੀਆਂ ਪੰਚਾਇਤੀ ਚੋਣਾਂ ਆ ਰਹੀਆਂ ਨੇ, ਅਸੀਂ ਸਰਕਾਰ ਅੱਗੇ ਬੇਨਤੀ ਲਾਤੀ ਹੈ, ਅਗਰ ਸਾਡੇ ਕੰਮ ਨੋਰਮਲ ਨਹੀਂ ਹੋਏ, ਉਸ ਤੋਂ ਬਾਅਦ ਆਉਣ ਵਾਲੀਆਂ ਕੋਈ ਵੀ ਚੋਣਾਂ ਨੇ, ਬਸੰਤ ਐਵਨਿਊ ਦੇ ਕੱਲੀ ਕੱਲੀ ਕੋਠੀ ਦੇ ਬਾਹਰ, ਕੱਲੀ ਕੱਲੀ ਕਲੋਨੀ ਦੇ ਗੇਟ ਦੇ ਬਾਹਰ ਬੋਰਡ ਲਾਏ ਦੱਸੇ ਜਾਣਗੇ, ਇੱਥੇ ਵੜਨਾ ਮਨਾ ਹੈ, ਲੀਡਰਾਂ ਦਾ ਇੱਥੇ ਵੜਨਾ ਮਨਾ ਹੈ, ਇੱਥੇ ਵੋਟ ਲੈਣ ਦਾ ਕਿਸੇ ਨੂੰ ਹੱਕ ਨਹੀਂ। ਜੇ ਸਾਡੀ ਕੋਈ ਸਾਰ ਨਹੀਂ ਲੈ ਸਕਦਾ ਤਾਂ ਸਾਡੇ ਕੋਲ ਵੋਟ ਲੈਣ ਵੀ ਨਾ ਆਵੇ। ਜੇ ਸਾਡੀ ਸਾਰ ਲੈਣੀ ਹੈ ਤਾਂ ਸਾਡੀ ਕਲੋਨੀ 'ਚ ਵੋਟ ਲੈਣ ਆਵੇ, ਨਹੀਂ ਤੇ ਅਸੀਂ ਕਿਸੇ ਨੂੰ ਵੋਟ ਨਹੀਂ ਦਿਆਂਗੇ। ਜੇ ਇੱਥੇ ਕਲੋਨੀ 'ਚ ਵੋਟ ਲੈਣ ਆਏਗਾ, ਉਹਦਾ ਜ਼ਿੰਮੇਵਾਰ ਉਹ ਆਪ ਹੋਏਗਾ, ਕਿਉਂਕਿ ਸਾਡੀ ਸਾਰ ਨਹੀਂ ਲਈ ਜਾ ਰਹੀ। ਅਸੀਂ 18-18 ਘੰਟੇ ਪਰੇਸ਼ਾਨ ਹੋ ਰਹੇ ਹਾਂ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਅਸੀਂ ਨਹਿਰੀ ਪਾਣੀ ਤੁਹਾਡੇ ਘਰ ਤੱਕ ਪਹੁੰਚਾਵਾਂਗੇ, ਅਸੀਂ ਬਿਜਲੀ ਫ੍ਰੀ ਦੇਵਾਂਗੇ, ਉਦੋਂ ਤਾਂ ਇਹ ਦਾਅਵੇ ਬੜੇ ਕਰਦੇ ਵੀ 1000 ਰੁਪਏ ਅਸੀਂ ਘਰਾਂ ਦੇ ਵਿੱਚ ਪਹੁੰਚਾਵਾਂਗੇ, ਉਹ ਦਾਅਵੇ ਕਿੱਥੇ ਚਲੇ ਜਾਂਦੇ ਫਿਰ?
ਸਰ, ਸਾਨੂੰ ਫ੍ਰੀ ਨਹੀਂ ਚਾਹੀਦਾ। ਅਸੀਂ ਸਾਰੇ ਵਧੀਆ ਪਰਸਨ ਹੈਗੇ ਆ, ਕਰੋੜਾਂ ਕਰੋੜਾਂ ਰੁਪਏ ਕੋਠੀਆਂ ਤੇ ਖਰਚ ਕੇ ਬੈਠੇ ਆ। ਅਸੀਂ ਬਿੱਲ ਵੀ ਭਰ ਸਕਦੇ ਆ, ਅਸੀਂ ਸੀਵਰੇਜ ਦੇ ਬਿੱਲ ਵੀ। ਸਾਨੂੰ ਸਾਡੀਆਂ ਜਿਹੜੀਆਂ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ, ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਅਸੀਂ ਕੀ ਕਿਸੇ ਦਾ ਮਾੜਾ ਕੀਤਾ? ਅਸੀਂ ਸਰਕਾਰ ਬਣਾਈ, 92 ਐਮਐਲਏ ਚੁਣੇ, ਕਾਹਦੇ ਲਈ ਚੁਣੇ? ਵੀ ਚੰਗੀ ਸਰਕਾਰ ਆਏਗੀ। ਆਹ ਚੰਗੀ ਸਰਕਾਰ ਹੈ ਜਿਹੜੀ ਸਾਡੀ ਸੁਣਵਾਈ ਨਹੀਂ ਕਰ ਰਹੀ। ਅਸੀਂ ਮੰਗ ਕਰਦੇ ਹਾਂ ਬਿਜਲੀ ਬੋਰਡ ਕੋਲੋਂ, ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਅਸੀਂ ਮੰਗ ਕਰਦੇ ਨਾਲੇ ਕਲੋਨੀ ਦੇ ਮਾਲਕ ਕੋਲੋਂ, ਇਹ ਸਾਰੇ ਬੰਦੇ ਦੇ ਪੁੱਤ ਬਣ ਕੇ ਸਾਡਾ ਕੰਮ ਸਾਰਾ ਸਹੀ ਕਰ ਦਿਓ, ਨਹੀਂ ਤੇ ਇਹਦਾ ਨਤੀਜਾ ਬਹੁਤ ਗਲਤ ਹੋਣਗੇ।
ਸਿੱਧੂ ਸਾਹਿਬ ਪਹੁੰਚੇ, ਉਹਨਾਂ ਨੇ ਕਿਹਾ ਸਾਡੀ ਨਲਾਇਕੀ ਨਹੀਂ ਹੈਗੀ, ਇਹ ਕਿਤੇ ਨਾ ਕਿਤੇ ਜਿਹੜੀ ਕਮੀ ਅਣਗਹਿਲੀ ਆ ਰਹੀ ਹੈ ਇਹ ਬਿਜਲੀ ਡਿਪਾਰਟਮੈਂਟ ਦੀ ਹੈ।
ਸਰ, ਬਿਜਲੀ ਡਿਪਾਰਟਮੈਂਟ ਸਰਕਾਰ ਦਾ ਹੈ। ਅੱਜ ਅਸੀਂ ਸਰਕਾਰ ਮੁਰਦਾਬਾਦ ਨਹੀਂ ਕੀਤੀ, ਅੱਜ ਅਸੀਂ ਬਿਜਲੀ ਬੋਰਡ ਮੁਰਦਾਬਾਦ ਕੀਤੀ ਹੈ। ਅਸੀਂ ਸਰਕਾਰ ਦੇ ਖਿਲਾਫ ਨਹੀਂ, ਅਸੀਂ ਬਿਜਲੀ ਬੋਰਡ ਦੇ ਖਿਲਾਫ ਹਾਂ। ਬਿਜਲੀ ਬੋਰਡ ਸਾਡੀ ਸੁਣਵਾਈ ਨਹੀਂ ਕਰਦਾ। ਜੇ ਬਿਜਲੀ ਬੋਰਡ ਨੇ ਸਾਡੀ ਸੁਣਵਾਈ ਨਾ ਕੀਤੀ ਇੱਕ ਹਫ਼ਤੇ 'ਚ, ਅਸੀਂ ਸਰਕਾਰ ਦੇ ਖਿਲਾਫ ਵੀ ਬੋਲਾਂਗੇ, ਅਸੀਂ ਰੋਡਾਂ ਵੀ ਘੇਰਾਂਗੇ, ਅਸੀਂ ਡੀਸੀ ਆਫਿਸ ਵੀ ਘੇਰਾਂਗੇ। ਸਾਨੂੰ ਜੋ ਕਰਨਾ ਪਿਆ ਅਸੀਂ ਕਰਾਂਗੇ। ਸਾਡੀ ਸੁਣਵਾਈ ਕਰਨੀ ਪਊਗੀ, ਨਹੀਂ ਕਰਨੋਗੇ ਫਿਰ ਦੇਖਿਓ ਉਹਦੇ ਨਤੀਜੇ ਕੀ ਆਉਣਗੇ।
ਹੁਣ ਕਿੰਨੇ ਦਿਨ ਦਾ ਸਮਾਂ ਦੇ ਰਹੇ ਹੋ ਤੁਸੀਂ ਸਾਰੇ?
ਸਰ, ਸਾਨੂੰ ਸਿੱਧੂ ਸਾਹਿਬ ਆਏ ਸੀ, 10 ਦਿਨ ਦਾ ਟਾਈਮ ਲੈ ਕੇ ਗਏ ਨੇ। ਐਕਸੀਅਨ ਸਾਹਿਬ ਨੇ ਗਰੰਟੀ ਦਿੱਤੀ ਹੈ ਅਸੀਂ 10 ਦਿਨਾਂ 'ਚ ਸਾਰਾ ਮਸਲਾ ਹੱਲ ਕਰਾਂਗੇ। ਨਹੀਂ ਹੋਏਗਾ, ਉਸ ਤੋਂ ਬਾਅਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਇਹ ਸਾਰੇ ਵਸਨੀਕ ਬਸੰਤ ਐਵਨਿਊ ਦੇ ਨੇ, ਜਿੱਥੇ ਲਗਾਤਾਰ ਬਿਜਲੀ ਦੇ ਕੱਟ ਤੋਂ ਲੋਕ ਪਰੇਸ਼ਾਨ ਨੇ। ਇਹ ਸਿਰਫ ਇਸ ਹਲਕੇ ਦੀ ਗੱਲ ਨਹੀਂ, ਲੁਧਿਆਣੇ ਦਾ ਜਿੰਨੇ ਵੀ ਹਲਕੇ ਪੈਂਦੇ ਨੇ, ਜਿੰਨੇ ਵੀ ਸਾਰੇ ਲੋਕ ਇਸ ਤੋਂ ਪਾਣੀ ਤੋਂ, ਬਿਜਲੀ ਤੋਂ ਪਰੇਸ਼ਾਨ ਨੇ, ਪਰ ਇਸ ਦਾ ਹੱਲ ਜਿਹੜਾ ਵਾ ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਜਿਸ ਨੂੰ ਲੈ ਕੇ ਅੱਜ ਲੋਕ ਜਿਹੜੇ ਨੇ ਉਹ ਸੜਕਾਂ ਤੇ ਉਤਰੇ ਹੋਏ ਨਜ਼ਰ ਆ ਰਹੇ ਨੇ। ਹਾਂਜੀ ਸਰ, ਕੀ ਕਹੋਗੇ?
ਦੇਖੋ, ਮੈਂ ਵਸਨੀਕ ਆ, ਇਸ ਕਲੋਨੀ ਦੇ ਵਿੱਚ ਹੀ ਰਹਿੰਦਾ ਆ। ਤੁਸੀਂ ਹੈਰਾਨ ਹੈਰਾਨ ਹੋਵੋਗੇ ਗੱਲ ਸੁਣ ਕੇ ਵੀ ਇਮਾਨਦਾਰੀ ਤੇ ਸਰਕਾਰ ਆਉਂਦੀ ਹੈ, 92 ਇਹਨਾਂ ਦੇ ਕੋਲ ਐਮਐਲਏ ਹੈ, ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਵੀ ਇੱਕ ਕੁੰਡੀ 1.5 ਸਾਲ ਤੋਂ ਲੱਗੀ ਹੋਈ ਹੈ ਵੀ ਇਹਨਾਂ ਦਾ ਐਮਐਲਏ ਬੋਲ ਜੇ ਜਾਂ ਐਕਸੀਐਨ ਬੋਲ ਜੇ। ਜੇ ਮੁੱਖ ਮੰਤਰੀ ਆਪਣੀ ਕੁਰਸੀ ਤੇ ਬੈਠਾ ਹੁੰਦਾ ਨਾ, ਤੇ ਅੱਜ ਪੰਜਾਬ ਦੇ ਆਹ ਹਾਲਾਤ ਨਹੀਂ ਹੁੰਦੇ। ਸਾਰੇ ਦੇ ਸਾਰੇ ਮਹਿਕਮਿਆਂ ਦਾ ਇਹ ਹਾਲ ਆ। ਜਿਹੜੇ ਵੀ ਪੱਤਰਕਾਰ ਭਾਈਚਾਰਾ ਆਇਆ, ਉਹਨਾਂ ਨੇ ਪੌਸ਼ ਕਲੋਨੀ ਕਹਿ ਕੇ ਗੱਲ ਕੀਤੀ। ਇਸ ਪੌਸ਼ ਕਲੋਨੀ ਦਾ ਸੀਵਰ ਸੜਕਾਂ ਤੇ ਘੁੰਮਣ ਡਿਆ ਆ। ਬੱਚੇ ਕਾਰਾਂ ਦੇ ਵਿੱਚ ਬਹਿ ਕੇ ਏਸੀ ਚਲਾ ਕੇ ਆਪਣੀ ਰਾਤ ਕੱਟਣ ਡਏ ਆ। ਬਜ਼ੁਰਗ ਸਾਰੀ ਰਾਤ ਜਾਗਦੇ ਆ ਵੀ ਪਾਣੀ ਕੁੰਡੀ ਲਾ ਕੇ ਪਤਾ ਨਹੀਂ 4 ਵਜੇ ਆਉਣਾ, ਪਤਾ ਨਹੀਂ 5 ਵਜੇ ਆਉਣਾ। ਬਿਮਾਰੀ ਫੈਲਣ ਦਾ ਖਤਰਾ ਉੱਥੇ ਹੈ ਤੇ ਇਹਦਾ ਕਲੋਨਾਈਜ਼ਰ ਸਰਕਾਰ ਜੇਬ 'ਚ ਪਾ ਕੇ, ਗਲਾਡਾ ਜੇਬ 'ਚ ਪਾ ਕੇ ਘੁੰਮਦਾ ਪਿਆ ਵੀ ਜੋ ਮਰਜ਼ੀ ਕਰ ਲਓ, ਮੈਂ ਟਿੱਚ ਨਹੀਂ ਜਾਣਦਾ, ਮੈਂ ਟੁੱਚ ਨਹੀਂ ਜਾਣਦਾ ਸਰਕਾਰ ਨੂੰ, ਟੁੱਚ ਨਹੀਂ ਜਾਣਦਾ ਮੁੱਖ ਮੰਤਰੀ ਨੂੰ। ਤੇ ਆ ਜਿਹੜਾ ਸੰਗੋ ਵਾਲਾ ਸਾਡੇ ਇਲਾਕੇ ਦਾ ਐਮਐਲਏ, ਇਹਨੂੰ ਮੈਨੂੰ ਲੱਗਦਾ 2-4 ਫੋਨ ਤੇ ਮੈਂ ਵੀ ਕੀਤੇ। ਪਹਿਲਾ ਕੰਮ ਇਹੀ ਹੁੰਦਾ ਨਾ ਵੀ ਆਪਾਂ ਫੋਨ ਕਰਕੇ ਦੱਸੀਏ। ਉਹਦਾ ਪੀਏ ਫੋਨ ਚੱਕ ਕੇ ਕਹਿੰਦਾ ਜੀ ਮੈਨੂੰ ਇਸ ਗੱਲ ਬਾਰੇ ਪਤਾ ਆ, ਕੋਈ ਨਹੀਂ, ਅਸੀਂ ਛੇਤੀ ਕੰਮ ਕਰਾਂਗੇ। ਪਿਛਲੀ ਦੀਵਾਲੀ ਵੀ ਐਂ ਹੀ ਨਿਕਲ ਗਈ, ਦੁਬਾਰਾ ਤਿਉਹਾਰ ਆਉਣ ਵਾਲਾ ਆ ਔਰ ਸਾਡੇ ਇਲਾਕੇ ਦੇ ਲੋਕ ਇਸ ਤਿਉਹਾਰ ਤੇ ਬਿਨਾਂ ਪਾਣੀ ਤੋਂ ਆ, ਬਿਨਾਂ ਬਿਜਲੀ ਤੋਂ ਆ। ਲੋਕਾਂ ਦੇ ਕੰਪਰੈਸਰ ਫਟਣ ਡਏ ਆ। ਇਹ ਜਿਹੜੀ ਜ਼ੀਰੋ ਬਿੱਲ ਵਾਲੀ ਬਿਜਲੀ ਆ, ਉਹ ਲੋਕਾਂ ਨੂੰ ਲੱਖਾਂ ਰੁਪਈਆਂ 'ਚ ਪਈ ਆ। ਸਾਡਾ ਟਰਾਂਸਫਾਰਮਰ ਅਸੀਂ ਆਪ ਪਹਿਲੀ ਵਾਰੀ ਹੋਇਆ, ਇਹਨਾਂ ਦਾ ਐਮਐਲਏ ਆ ਕੇ ਕਹਿ ਕੇ ਗਿਆ ਨਾ ਵੀ ਪੁਰਾਣੀਆਂ ਸਰਕਾਰਾਂ, ਉਹ ਮਾੜੀਆਂ ਸਰਕਾਰਾਂ ਵੇਲੇ ਅਸੀਂ ਕਦੇ ਟਰਾਂਸਫਾਰਮਰ ਆਪ ਨਹੀਂ ਖਰੀਦਿਆ। ਆ ਚੰਗੀ 92 ਵਾਲੀ ਇਮਾਨਦਾਰ ਸਰਕਾਰ ਵੇਲੇ ਅਸੀਂ ਟਰਾਂਸਫਾਰਮਰ ਆਪ ਪੈਸੇ ਪਾ ਕੇ ਬਣਾਏ, ਸੜਕਾਂ ਲੋਕਾਂ ਨੇ ਆਪ ਬਣਾਈਆਂ। ਤੁਸੀਂ ਇਹ ਗੱਲ ਤਾਂ ਕਰਨ ਕਿਹੜੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ? ਇਹ ਤਾਂ ਬੇਸਿਕ ਨੀਡ ਸੀਗੀਆਂ ਸਾਡੀਆਂ, ਅਸੀਂ ਤੇ ਗਾਂਹ ਤੁਰਨਾ ਸੀ, ਅਸੀਂ ਕਿੱਥੇ ਡਿੱਗ ਪਏ ਜਾ ਕੇ।
ਹੁੱਡਾ ਕਿੱਦਾਂ ਕਲੋਨੀ ਪ੍ਰੋਡ ਕਰ ਰਿਹਾ?
ਇਹਨਾਂ ਦੇ ਮੂਹਰੇ ਐਕਸੀਐਨ ਖੜਾ ਸੀ, ਮੈਂ ਕਿਹਾ ਵੀ 1.5 ਸਾਲ ਤੋਂ ਕੁੰਡੀ ਲੱਗੀ ਆ।
ਕੋਈ ਜਵਾਬ ਨਹੀਂ ਦਿੱਤਾ।
ਕਹਿੰਦਾ ਜੀ ਐਂ ਕਰੋ, ਜਵਾਬ ਕਹਿੰਦਾ ਕੁੰਡੀ ਫੜਾ ਦਿਓ।
ਅਸੀਂ ਕੁੰਡੀ ਫੜਨੀ ਹੈ।
ਉਹ ਮਤਲਬ ਕਿ ਵਿਜੀਲੈਂਸ ਅਸੀਂ ਆ। ਅਸੀਂ ਇੱਕ ਮਿੰਟ ਦੇ ਵਿੱਚ ਜੇ ਅਸੀਂ ਉੱਥੇ ਜਾ ਕੇ ਕੋਈ ਮਾੜਾ ਮੋਟਾ ਵੀ ਖੜਕਾ ਦੜਕਾ ਕਰ ਦਈਏ ਨਾ, ਤੇ ਦੋ ਬੰਦੇ ਪੁਲਿਸ ਵਾਲੇ ਘਰ ਪਹੁੰਚ ਜਾਂਦੇ ਆ ਵੈਰੀਫਾਈ ਕਰਨ ਦੇ ਲਈ।
ਕਹਿਣਾ ਸੀ ਤਨਖਾਹ ਵੀ ਸਾਨੂੰ ਦੇ ਦਿਓ ਉਹਨਾਂ ਦੀ।
ਤੇ ਮਾਫੀਆ ਨਹੀਂ, ਤੁਹਾਡੇ ਮੂਹਰੇ ਹੀ ਕਹਿਣ ਡਏ ਆ, ਸੰਗੋਵਾਲ ਤੇ ਆਉਂਦਾ ਹੀ ਨਹੀਂ। ਇਹ ਨੇੜੇ ਹੋਣ ਕਰਕੇ ਆ ਕੇ ਗਏ ਆ, ਕੋਈ ਕੰਕਰੀਟ ਗੱਲ ਕਰਕੇ ਨਹੀਂ ਗਏ। ਸਾਡੇ ਇਲਾਕੇ ਦੇ ਲੋਕ ਇਸ ਗੱਲ ਤੇ ਵਿਚਾਰ ਕਰਦੇ ਪਏ ਆ ਵੀ ਪੰਚਾਇਤੀ ਚੋਣਾਂ ਦਾ ਬਾਈਕਾਟ ਕਰਾਂਗੇ, ਕਿਉਂਕਿ ਜੇ ਸਰਕਾਰ ਨੇ ਕੰਮ ਹੀ ਨਹੀਂ ਕਰਨਾ ਤੇ ਅਸੀਂ ਸਰਕਾਰ ਬਣਾ ਕੇ ਕਰਨਾ ਕੀ ਆ? ਪਹਿਲਾਂ ਵੀ ਲੋਕ ਆਪ ਪੈਸੇ ਲਾ ਕੇ ਕੰਮ ਕਰਨ ਡਏ ਆ, ਅਸੀਂ ਆਪਣੇ ਪੈਸੇ ਲਾ ਕੇ ਜਿਹੜੀਆਂ ਅੱਗੇ ਸੜਕਾਂ ਬਣਾਈਆਂ ਉਹਨਾਂ ਨੂੰ ਮੇਨਟੇਨ ਕਰ ਲਾਂਗੇ। ਮਜ਼ਾਕ ਬਣਾਇਆ, ਇਹ ਕਿਤੇ ਜਵਾਬ ਤਾਂ ਦੇ ਦੇਣ। 92 ਐਮਐਲਏ ਦੀਆਂ ਸਰਕਾਰ ਆ ਫੇਲੀਅਰ ਹੋਣੇ ਚਾਹੀਦੇ ਆ, ਕਿਹੜੇ ਫਰੰਟ ਤੇ ਆ? ਤੁਹਾਨੂੰ ਪਤਾ ਪੰਜਾਬ ਦੇ ਵਿੱਚ ਅੱਜ ਪਾਣੀ ਵੀ ਗੰਦਾ ਆ ਸਾਰਾ। ਅਸੀਂ ਤਾਂ ਸਪਲਾਈ, ਅਸੀਂ ਜਿਹੜੇ ਪਾਣੀ ਦੀ ਸਪਲਾਈ ਦੀ ਗੱਲ ਕਰਦੇ ਆ ਨਾ, ਸਾਨੂੰ ਦੇ ਦਿਓ, ਜੇ ਅਸੀਂ ਉਹਦਾ ਟੈਸਟ ਕਰਾਈਏ, ਅਸੀਂ ਉਹ ਵੀ ਕੋਈ ਸਾਫ਼ ਨਹੀਂ ਮੰਗਦੇ। ਅੱਜ ਤੱਕ ਕਦੇ ਟੈਸਟ ਨਹੀਂ ਹੋਇਆ। ਉਹ ਪਾਣੀ ਵੀ, ਪਾਣੀ ਦੀ ਸਪਲਾਈ 80% ਲੋਕ ਪੰਜਾਬ ਦੇ ਸੀਵਰ ਮਿਕਸ ਵਾਲਾ ਗੰਦਾ ਪਾਣੀ ਪੀਣ ਡਏ ਆ, ਬਿਮਾਰੀ ਦਾ ਡਰ ਆ ਹਮੇਸ਼ਾ।
ਪਾਣੀ ਜ਼ਹਿਰੀਲਾ ਹੋ ਚੁੱਕਾ।
ਰਣਨੀਤੀ ਕੀ ਹੋਏਗੀ ਅਗਲੀ ਜੇ ਨਹੀਂ ਹੁੰਦੀ ਕਾਰਵਾਈ?
ਤੁਹਾਨੂੰ ਦੱਸ ਦਿੱਤਾ ਆ ਵੀ ਅੱਜ ਇੱਥੇ ਇੱਕ protest ਕੀਤਾ ਆ, ਸੰਗਤ ਬਹਿ ਕੇ ਫੈਸਲਾ ਲਊਗੀ।
ਗਿੱਲ ਹੈ।
ਮੈਂ ਰੈਜ਼ੀਡੈਂਟ ਹੋਣ ਦਾ ਨਾਤੇ ਇਹਨਾਂ ਦਾ ਹਿੱਸਾ ਆ। ਇੰਨੀ ਗੱਲ ਜ਼ਰੂਰ ਆ, ਸਾਰੇ ਇਲਾਕੇ ਦੇ ਵਿੱਚ ਸਰਕਾਰ ਦੇ ਬੋਰਡ ਲੱਗਣਗੇ ਵੀ ਸਾਡੀ ਦੀਵਾਲੀ ਬਿਨਾਂ ਬਿਜਲੀ ਵਾਲੀ ਤੇ ਬਿਨਾਂ ਪਾਣੀ ਵਾਲੀ। ਜਿਹੜੀਆਂ ਚੋਣਾਂ ਆਉਣ ਡਈਆਂ ਆ ਉਹਨਾਂ ਦਾ ਬਾਈਕਾਟ ਕਰਾਂਗੇ। ਬਾਕੀ ਜੋ ਸੰਗਤ ਦਾ ਫੈਸਲਾ ਹੋਊਗਾ, ਅਸੀਂ ਰਲ ਕੇ ਲੜਾਈ ਲੜਾਂਗੇ। ਧੰਨਵਾਦ।
ਕੀ ਮਸਲਾ ਹੈਗਾ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ? ਬਿਜਲੀ ਦੀ ਸਮੱਸਿਆ ਲਗਾਤਾਰ ਤੁਹਾਡੇ ਏਰੀਆ ਦੇ ਵਿੱਚ ਕਹਿੰਦੇ ਆ ਰਹੀ ਹੈ।
ਬਿਲਕੁਲ ਜੀ, ਤੁਸੀਂ ਦਰੁਸਤ ਫਰਮਾਇਆ। ਜਿਸ ਤਰ੍ਹਾਂ ਕਿ ਐਮਐਲਏ ਸਾਹਿਬ ਵੀ ਦੱਸ ਕੇ ਗਏ ਨੇ, ਇਹ ਸਾਰੇ ਗਿੱਲ ਹਲਕੇ ਦੇ ਲੋਕ, ਜਿਹੜਾ ਕਿ ਇਲਾਕਾ ਖਾਸ ਤੌਰ ਦੇ ਉੱਤੇ ਬਸੰਤ ਐਵੀਨਿਊ ਦੇ ਸਾਰੇ ਵਸਨੀਕ ਨੇ। ਬਸੰਤ ਐਵੀਨਿਊ ਅਗਰ ਤੁਸੀਂ ਨਾਮ ਕਹੋ ਤੇ ਉਹ ਇੱਕ ਪੁੱਡਾ ਅਪਰੂਵਡ ਪੰਜਾਬ ਦੀ ਸਭ ਤੋਂ ਵੱਡੀ ਕਲੋਨੀ ਕਹਿ ਕੇ ਇਹ ਦੁਨੀਆ ਦੇ ਵਿੱਚ ਪ੍ਰਚਾਰੀ ਜਾਂਦੀ ਹੈ ਔਰ ਕੋਲੋਨਾਈਜ਼ਰ ਵੱਲੋਂ ਇਹ ਕਹਿ ਕੇ ਵੇਚੀ ਜਾਂਦੀ ਹੈ ਕਿ ਪੁੱਡਾ ਅਪਰੂਵਡ ਕਲੋਨੀ ਹੈ, ਲੇਕਿਨ ਪੁੱਡਾ ਅਪਰੂਵਡ ਦੀਆਂ ਫੈਸਿਲਿਟੀਆਂ ਦੇ ਨਾਮ ਦੇ ਉੱਤੇ ਉੱਤੇ 1% ਵੀ ਫੈਸਿਲਿਟੀ ਨਹੀਂ ਹੈ। ਸੜਕਾਂ ਦਾ ਉੱਥੇ ਬੁਰਾ ਹਾਲ ਹੈ। ਪਬਲਿਕ ਨੇ ਆਪ ਆਪਣੇ ਜੇਬਾਂ ਚੋਂ 45,000 50,000 ਰੁਪਈਆ ਹਰ ਨਾਗਰਿਕ ਨੇ, ਹਰ ਘਰ ਵਾਲੇ ਨੇ ਆਪਣੀ ਜੇਬ ਚੋਂ ਪੈਸੇ ਦੇ ਕੇ ਉੱਥੇ ਰੋਡ ਤਿਆਰ ਕਰਵਾਈ ਆਪਣੇ ਆਪਣੇ ਘਰ ਦੇ ਬਾਹਰ, ਜਦ ਕਿ ਪੁੱਡਾ ਅਪਰੂਵਡ ਦੇ ਵਿੱਚ ਸੜਕ ਹੋਣੀ ਚਾਹੀਦੀ ਹੈ। ਬਿਜਲੀ ਪਾਣੀ ਉੱਥੇ ਰੈਗੂਲਰ ਚਾਹੀਦਾ ਵਾ। ਬਿਜਲੀ ਦੇ ਅੱਜ ਦੇ ਜੋ ਸਾਡੇ ਮੁੱਦੇ ਨੇ, ਉਹ ਬਿਜਲੀ ਦੇ 18-18 ਘੰਟੇ ਦੇ ਕੱਟ ਨੇ, ਜਿਹਦੇ ਕਰਕੇ ਅੱਜ ਸਾਰੀ ਇੱਥੇ ਦੁਨੀਆ ਖੜੀ ਹੈ। ਬਿਜਲੀ ਨਾ ਹੋਣ ਕਰਕੇ ਪਾਣੀ ਨਹੀਂ ਮਿਲ ਰਿਹਾ। ਇਹ ਸਾਡੀ ਮੌਲਿਕ ਰਿਕੁਆਇਰਮੈਂਟ ਹੈ, ਸਾਡਾ ਮੌਲਿਕ ਹੱਕ ਹੈ, ਨੈਤਿਕ ਹੱਕ ਹੈ, ਜਿਹੜਾ ਸਾਨੂੰ ਨਹੀਂ ਮਿਲ ਰਿਹਾ। 18-18 ਘੰਟੇ ਦੇ ਕੱਟ, ਨਿੱਕੇ ਨਿੱਕੇ ਬੱਚੇ ਨੇ ਘਰਾਂ ਦੇ ਵਿੱਚ, ਬਜ਼ੁਰਗ ਮਾਪੇ ਨੇ ਘਰਾਂ ਦੇ ਵਿੱਚ, ਉਹਨਾਂ ਨੂੰ ਭਰੀਆਂ ਗਰਮੀਆਂ ਦੇ ਵਿੱਚ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੱਟਾਂ ਦਾ ਮੁੱਖ ਕਾਰਨ ਜੋ ਸਰਕਾਰ ਦੀ ਤੇ ਸਾਡੇ ਕੋਲੋਨਾਈਜ਼ਰ ਦੀ ਮੁੱਖ ਤੌਰ ਦੇ ਉੱਤੇ ਮਿਲੀ ਭੁਗਤ ਹੈ, ਜਿਹਦੇ ਵਿੱਚ ਸਾਡਾ ਜਿਹੜਾ ਕੋਲੋਨਾਈਜ਼ਰ ਹੈ, ਜਿਹੜਾ ਫੀਡਰ ਹੈ, ਉਹ ਆਦਰਸ਼ ਫੀਡਰ ਜੋ ਕਿ ਪੇਂਡੂ ਫੀਡਰ ਦੇ ਨਾਮ ਦੇ ਉੱਤੇ ਸੀਗਾ, ਜਿਹਦੇ ਵਿੱਚ ਪਿੰਡ ਦੇ ਕੁਝ ਕੁ ਘਰ ਉਹਦੇ ਉੱਤੇ ਲੋਡ ਲੈ ਸਕਦੇ ਸੀ, ਅੱਜ ਉਹਦੇ 'ਚ ਪੂਰਾ ਬਸੰਤ ਐਵੀਨਿਊ ਇਲਾਕਾ, ਨਾਲ ਲੱਗਦੇ ਕਈ ਸਾਰੇ ਪਿੰਡਾਂ ਦਾ ਇਲਾਕਾ, ਨਾਲ ਸਕਦੇ ਹੋਰ ਕਈ ਪ੍ਰਾਈਵੇਟ ਕਲੋਨੀਆਂ ਦਾ ਇਲਾਕਾ ਉਸ ਫੀਡਰ ਦੇ ਉੱਤੇ ਪਾ ਦਿੱਤਾ ਗਿਆ ਔਰ ਉਸ ਫੀਡਰ ਦੀ ਲੋਡ ਝੱਲਣ ਦੀ ਇਸ ਤੋਂ ਵੱਧ ਕਪੈਸਿਟੀ ਨਹੀਂ। ਮੇਰੇ ਸਤਿਕਾਰਯੋਗ ਐਕਸੀਅਨ ਸਾਹਿਬ ਜਾਂ ਹੋਰ ਇੱਥੇ ਪਾਵਰ ਮਹਿਕਮੇ ਤੋਂ ਲੋਕ ਆਏ ਸਨ, ਉਹ ਇਹ ਕਹਿ ਗਏ ਨੇ ਕਿ ਇਹ ਕਾਰਨ ਸਿਰਫ ਬਰਸਾਤਾਂ ਦਾ। ਮੈਂ ਉਹਨਾਂ ਦੀ ਵੀ ਔਰ ਬਾਕੀ ਵੀ ਸਾਰਿਆਂ ਦੀ ਨੌਲੇਜ 'ਚ ਲਿਆਉਣਾ ਚਾਹੁੰਦਾ, ਬਰਸਾਤਾਂ ਤਾਂ ਕੁਝ ਕੁ ਸਮੇਂ ਵਾਸਤੇ ਆਉਂਦੀਆਂ ਨੇ, ਅਸੀਂ ਪੂਰਾ ਪੂਰਾ ਸਾਲ ਇਹ ਚੀਜ਼ਾਂ ਫੇਸ ਕਰਦੇ ਹਾਂ, ਇਹ ਕਮੀਆਂ, ਇਹ ਮਜਬੂਰੀਆਂ ਫੇਸ ਕਰਦੇ ਹਾਂ। ਠੀਕ ਹੈ, ਬਰਸਾਤਾਂ ਦੇ ਵਿੱਚ 18-20 ਘੰਟੇ ਦਾ ਕੱਟ ਲੱਗਦਾ, ਰੂਟੀਨ ਲਾਈਫ ਵਿੱਚ 6-6 ਘੰਟੇ, 8-8 ਘੰਟੇ ਦਾ ਕੱਟ ਲੱਗਦਾ। ਕਾਰਨ ਉੱਥੇ ਸਿਰਫ ਇਨਫਰਾਸਟ੍ਰਕਚਰ ਦੀ ਜਿਹੜੀ ਪੂਅਰ ਕੁਆਲਿਟੀ ਹੈ, ਉਹ ਸਭ ਤੋਂ ਮੁੱਖ ਕਾਰਨ ਹੈ। ਔਰ ਉੱਥੇ ਸੁਣਵਾਈ ਕੋਈ ਨਹੀਂ ਕਰਦਾ। ਇੱਕ ਖੇਮੇ 'ਚ ਜਾਓ, ਉਹ ਦੂਜੇ ਖੇਮੇ 'ਚ ਬਾਲ ਸੁੱਟ ਦਿੰਦਾ, ਦੂਜੇ 'ਚ ਜਾਓ, ਉਹ ਪਹਿਲੇ 'ਚ ਸੁੱਟ ਦਿੰਦਾ। ਟਰਾਂਸਫਾਰਮਰਾਂ ਦੀ ਕਮੀ, ਪੂਰਾ ਪਾਵਰਕਾਮ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਨੇ ਕਿ ਤੁਹਾਡੀ ਕਲੋਨੀ ਦੇ ਵਿੱਚ 167 ਟਰਾਂਸਫਾਰਮਰ ਹੋਣੇ ਚਾਹੀਦੇ ਨੇ ਤੇ ਇਹ ਲਗਾਉਣ ਦੀ ਜ਼ਿੰਮੇਵਾਰੀ ਤੁਹਾਡੇ ਕੋਲੋਨਾਈਜ਼ਰ ਦੀ ਹੈ। ਕੋਲੋਨਾਈਜ਼ਰ ਨੇ ਸਾਨੂੰ 37 ਟਰਾਂਸਫਾਰਮਰ ਦਿੱਤੇ ਹੋਏ ਨੇ, ਉਹ ਵੀ ਜਿੱਥੇ 300 ਦੀ ਲੋਡ ਕਪੈਸਿਟੀ ਦੀ ਰਿਕੁਆਇਰਮੈਂਟ ਉੱਥੇ 200 ਦਾ ਲੱਗਿਆ, ਜਿੱਥੇ 200 ਦੀ ਰਿਕੁਆਇਰਮੈਂਟ ਉੱਥੇ 100 ਦਾ ਲੱਗਾ। ਟਰਾਂਸਫਾਰਮਰਾਂ ਘੱਟ ਛੋਟੇ ਲੱਗੇ ਹੋਣ ਦੇ ਕਾਰਨ ਫਲਕਚੁਏਸ਼ਨ ਹੁੰਦੀ ਹੈ। ਸਾਡੇ ਨਾਲ ਇੱਥੇ ਭਰਾ ਖੜੇ ਨੇ ਜਿਨ੍ਹਾਂ ਦੇ ਘਰੋਂ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਲੱਖਾਂ ਰੁਪਏ ਦੇ ਅਪਲਾਈਐਂਸਿਸ ਸੜ ਗਏ ਨੇ। ਪਿੱਛੇ ਵੀਰ ਜੀ ਖੜੇ ਜਿਨ੍ਹਾਂ ਦੀ ਅਖਬਾਰ ਦੇ ਵਿੱਚ ਵੀ ਖਬਰ ਛਪੀ ਹੈ, ਪਿਛਲੇ ਦਿਨੀ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗ ਗਈ, ਬਹੁਤ ਭਾਰੀ ਨੁਕਸਾਨ ਹੋਇਆ। ਪ੍ਰਮਾਤਮਾ ਦਾ ਕਿਰਪਾ ਰਹੀ ਕਿ ਕਿਸੇ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ। ਇਹ ਸਾਰਾ ਦਾ ਸਾਰਾ ਖਮਿਆਜਾ ਪੂਰੇ ਬਸੰਤ ਐਵੀਨਿਊ ਦੇ ਨਾਗਰਿਕ ਨੂੰ ਭੁਗਤਣਾ ਪੈ ਰਿਹਾ, ਜਿਹਦੀ ਮੇਨ ਜਿਹੜਾ ਕਲਪਰੇਟ ਹੈ ਉਹ ਸਾਡਾ ਕੋਲੋਨਾਈਜ਼ਰ ਅਮਿਤ ਗਰਗ ਤੇ ਉਹਦੇ ਪਿਤਾ ਜੀ ਨੇ। ਸਾਡੇ ਉੱਥੇ ਪ੍ਰੋਪਰ ਫੈਸਿਲਿਟੀਜ਼, ਸਾਡੀ ਸਰਵਿਸ ਨਹੀਂ ਮੁਹੱਈਆ ਕਰਾ ਰਹੀਆਂ। ਤੇ ਦੂਜਾ ਜਿਹੜਾ ਸਾਡੇ ਕੋਲ ਪਾਵਰ ਕੱਟ ਜਿਹੜੇ ਲੱਗ ਰਹੇ ਨੇ, ਉਹਦਾ ਜਿਹੜਾ ਮੁੱਖ ਜਿਹੜੇ ਕਲਪਰੇਟ ਨੇ ਉਹ ਪਾਵਰ ਮਹਿਕਮੇ ਵਾਲੇ ਨੇ, ਜਿਹੜੇ ਸਾਨੂੰ ਪ੍ਰੋਪਰ ਔਰ ਰੈਗੂਲਰ ਬਿਜਲੀ ਨਹੀਂ ਸਪਲਾਈ ਕਰ ਪਾ ਰਹੇ।
ਸਿੱਧੂ ਸਰ, ਕੀ ਮਾਮਲਾ ਹੈਗਾ ਅੱਜ ਤੁਸੀਂ ਇੱਥੇ ਪਹੁੰਚੇ ਹੋ?
ਇਹ ਗਿੱਲ ਹਲਕੇ ਦੇ ਲੋਕ ਨੇ ਬਸੰਤ ਐਵਨਿਊ ਦੇ, ਇਹਨਾਂ ਨੂੰ ਕੋਈ ਬਿਜਲੀ ਨਾਲ ਰਿਲੇਟਡ ਕੋਈ ਮੁਸ਼ਕਲਾਂ ਸੀ, ਜਿਨ੍ਹਾਂ ਤੋਂ ਦੁਖੀ ਹੋ ਕੇ ਬਿਜਲੀ ਮਹਿਕਮੇ ਦੇ ਖਿਲਾਫ ਇਹ ਧਰਨਾ ਲਾਉਣ ਆਏ ਨੇ।
ਜੀ।
ਤੇ ਮੌਕੇ ਤੇ ਐਕਸੀਅਨ ਨੂੰ ਸਮੁੱਚੇ ਅਧਿਕਾਰੀ ਨੂੰ ਬੁਲਾਇਆ ਗਿਆ ਤੇ ਇਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਵੀ ਅਗਰ ਜ਼ਿੰਮੇਵਾਰੀ ਨਾਲ ਕੰਮ ਤੁਸੀਂ ਨਹੀਂ ਕਰਨਾ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ। ਕਿਸੇ ਵੀ ਪੰਜਾਬ ਦੇ ਨਿਵਾਸੀ ਨੂੰ, ਕਿਉਂਕਿ ਮੈਂ ਇਸ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਇੱਕ ਸੈਕਿੰਡ ਦਾ ਵੀ ਕੱਟ ਨਹੀਂ ਹੈ।
ਜੀ।
ਅਗਰ ਕਿਤੇ ਖਰਾਬੀ ਹੁੰਦੀ ਹੈ ਤਾਂ ਉਹ ਬਿਜਲੀ ਬੋਰਡ ਦੇ ਅਧਿਕਾਰੀਆਂ ਦੀ ਅਣਗਹਿਲੀ ਕਹਿ ਲਓ ਜਾਂ ਇਹਨਾਂ ਦੀ ਮਜਬੂਰੀ ਵੀ ਕਹਿ ਲਓ ਵੀ ਜਿਵੇਂ ਕੋਈ ਕੁਝ ਮੁਲਾਜ਼ਮਾਂ ਦੀ ਵੀ ਘਾਟ ਆ। ਫਿਰ ਤੁਸੀਂ ਕਹੋਗੇ ਵੀ ਉਹੀ ਸਿਆਸੀ ਗੱਲ ਆ। ਪਿਛਲੀਆਂ ਰਵਾਇਤੀ ਪਾਰਟੀਆਂ ਨੇ ਲੰਬੇ ਸਮੇਂ ਤੋਂ ਬਿਜਲੀ ਬੋਰਡ ਦੀ ਕੋਈ ਭਰਤੀ ਨਹੀਂ ਕਰੀ। ਐਕਸੀਅਨ ਖੜਾ ਮੇਰਾ, ਇਹਦੇ ਕੋਲੇ ਮੇਰੇ ਹਲਕੇ ਦੀ ਗੱਲ ਕਰਾਂ, ਇਹਦੇ ਕੋਲੇ ਪੰਜ ਚਾਰ ਜੇਈ ਨੇ ਸਿਰਫ ਜੀ, ਇੱਕ ਦੋ ਐਸਡੀਓ ਹੈ, ਇੱਕ ਐਸਡੀਓ ਹੈ। ਐਡਾ ਲੰਬਾ ਮੇਰਾ ਏਰੀਆ, ਉਹਦੇ ਨਾਲ ਇਹਨਾਂ ਦਾ ਵੀ ਏਰੀਆ ਅਟੈਚ ਹੈ।
ਚਾਰ ਲਾਈਨਮੈਨ ਪ੍ਰਾਈਵੇਟ ਵੀ ਅਜੇ ਰੱਖੇ ਆ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਮੈਂ ਜਨਤਾ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸ਼ਾਂਤੀ ਰੱਖੋ, ਜਿੰਨੀ ਜਲਦੀ ਹੋ ਸਕੇ ਇਹਨਾਂ ਦਾ ਮਸਲਾ ਹੱਲ ਕਰਕੇ ਸਪਲਾਈ ਨਿਰਵਿਘਨ।
ਸਿੱਧੂ ਸਾਹਿਬ, ਇਹ ਮਸਲਾ ਸਿਰਫ ਤੁਹਾਡੇ ਆਪਣੇ ਹਲਕੇ ਦਾ ਨਹੀਂ ਹੈਗਾ, ਸਾਰੇ ਹਲਕੇ ਦਾ ਹੈਗਾ। ਤੁਹਾਡੇ ਸਾਰੇ ਮੌਜੂਦਾ ਸਰਕਾਰ ਆਪ ਦੇ ਐਮਐਲਏ ਨੇ, ਸਾਰੇ ਇਸ ਗੱਲੋਂ ਪਰੇਸ਼ਾਨ ਨੇ। ਹੁਣ ਤੁਹਾਡੇ ਸਾਹਮਣੇ ਜਿਹੜਾ ਜੱਗ ਜ਼ਾਹਰ ਹੋਇਆ ਵੀ ਜਿਹੜੇ ਲੋਕ ਇਕੱਠੇ ਹੋਏ ਨੇ, ਵੀ ਇਹਦਾ ਸੋਲੂਸ਼ਨ ਕਿਵੇਂ ਹੋਊਗਾ?
ਇਹ ਸੈਸ਼ਨ ਸਾਡਾ 2, 3, 4 ਦਾ ਸੈਸ਼ਨ ਆ, ਉਹਦੇ ਵਿੱਚ ਮੈਂ ਇਹ ਮੰਗ ਵੀ ਚੱਕੂੰਗਾ ਕਿ ਬਿਜਲੀ ਬੋਰਡ ਦੀ ਸੀਐਮ ਸਾਹਿਬ ਜਿਹੜੀ ਹੈ ਬਿਜਲੀ ਬੋਰਡ ਦੀ ਭਰਤੀ ਕੀਤੀ ਜਾਵੇ। ਇੱਕ ਤਾਂ ਜਿਹੜੇ ਬੇਰੁਜ਼ਗਾਰ ਮੁੰਡੇ ਉਹਨਾਂ ਨੂੰ ਕੰਮ ਮਿਲੂਗਾ, ਇੱਕ ਜਿਹੜੇ ਜਿਹੜੇ ਕੰਮ ਨੇ, ਜਿਹੜੇ ਕਿ ਜਿਵੇਂ ਕਿਸੇ ਦਾ ਟਰਾਂਸਫਾਰਮ ਅਪਗ੍ਰੇਡ ਹੋਣ ਵਾਲਾ, ਫੀਡਰ ਅਪਗ੍ਰੇਡ ਹੋਣ ਵਾਲਾ, ਕੋਈ ਤਾਰਾਂ ਨਵੀਆਂ ਪੈਣ ਵਾਲੀਆਂ।
ਆਦਰਸ਼ ਫੀਡਰ ਸਾਡਾ।
ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਕੱਲ੍ਹ ਵੀ ਇੱਕ ਟੈਂਪੂ ਭਰ ਕੇ ਪੂਰੇ ਏਰੀਏ ਦੀ ਤਾਰ ਬਦਲਾਈ ਹੈ। ਉਹਦੇ ਕਰਕੇ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਨੇ, ਪਬਲਿਕ ਪਰੇਸ਼ਾਨ ਹੋ ਕੇ ਇੱਥੇ ਲਾਉਣ ਆਉਂਦੇ ਨੇ। ਗਿੱਲ ਹਲਕੇ ਦੇ ਲੋਕ ਨੇ, ਮੇਰਾ ਜੀਵਨ ਸੰਗਵਾਲ ਵੀ ਮੇਰਾ ਵੀ ਭਰਾ ਹੈ, ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ ਮੈਂ ਇਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਜਿਹੜਾ ਇਹ ਤੁਹਾਡੀ ਜਿਹੜੀ ਹੈ ਮੁਸ਼ਕਲ ਹੱਲ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਵਾਅਦਾ ਕਰਿਆ ਸੀ ਕਿ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਦੇਣਾ ਜੀ। ਸੁਖਾਵਾਂ ਮਾਹੌਲ ਕਿਵੇਂ ਹੁੰਦਾ? ਜੇ ਬਿਜਲੀ ਪਾਣੀ ਦੀ ਸਪਲਾਈ ਨਿਰਵਿਘਨ ਹੋਵੇ। ਉਹਦੇ ਲਈ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਜਲਦੀ ਇਹਨਾਂ ਦੀ ਸ਼ਿਕਾਇਤ ਦੂਰ ਕੀਤੀ।
ਤੇ ਗੱਲਬਾਤ ਕਰਾਂਗੇ ਹੋਰ ਲੋਕਾਂ ਦੇ ਨਾਲ ਕਿ ਆਖਰ ਕੀ ਮਸਲਾ ਹੈਗਾ, ਕਿਵੇਂ ਇਹਦਾ ਸੋਲੂਸ਼ਨ ਜਿਹੜਾ ਵਾ ਉਹ ਹੋਣਾ।